ਬਾਪੂ ਜੀ, ਕੀ ਬੇਨਤੀ ਕਰਦੇ ਹੋ ਇਹਨੂੰ ਸਰਕਾਰ ਨੂੰ ਜੀ ਤੁਸੀਂ?
ਮੈਂ ਸਰਕਾਰ ਨੂੰ ਬੇਨਤੀ ਕਰਦਾ ਜੀ, ਮੇਰਾ ਨਾਮ ਭਰਪੂਰ ਸਿੰਘ ਹੈ ਜੀ। ਮੈਂ ਉਹਨਾਂ ਨੂੰ ਇਹ ਕਹਿੰਦਾ, ਸਾਡਾ ਰਿਕਾਰਡ ਦਰੁਸਤ ਕੀਤਾ ਜਾਵੇ, ਇੰਤਕਾਲ ਦਰੁਸਤ ਕੀਤਾ ਜਾਵੇ, ਸਾਡੀ ਜੋ ਬਣਦੀ ਜ਼ਮੀਨ ਹੈ ਉਹ ਦਿੱਤੀ ਜਾਵੇ, ਸਾਡੀ ਜੋ ਪੇਮੈਂਟ ਬਣਦੀ ਉਹ ਦਿੱਤੀ ਜਾਵੇ।
ਠੀਕ ਹੈ ਜੀ।
ਹਾਂਜੀ, ਧੰਨਵਾਦ ਹੈ ਸਰਕਾਰ ਦੇ।
ਪਿੰਡ ਮਹਿਮੂਦਪੁਰ ਕਿਸਾਨ ਦੇ ਘਰ ਪਹੁੰਚੇ ਹਾਂ ਜੀ, ਜੋ ਕਿ ਆਪਣਾ ਭਰਪੂਰ ਸਿੰਘ ਜੀ ਨੇ। ਇਹਨਾਂ ਦਾ ਕੇਸ ਲਟਕਿਆ ਹੋਇਆ ਕਾਫੀ ਲੰਮੇ ਸਮੇਂ ਤੋਂ, ਲਗਭਗ 20 ਸਾਲਾਂ ਤੋਂ। ਤੇ ਕੀ ਗੱਲਬਾਤ ਸੀ ਜੀ ਭਰਪੂਰ ਸਿੰਘ ਜੀ, ਜੋ ਕਿ ਹਾਲੇ ਤੱਕ ਆਪਣਾ ਕੋਈ ਹੱਲ ਨਹੀਂ ਹੋਇਆ? ਸਾਰੀ ਗੱਲ ਦੱਸੋਗੇ ਦਰਸ਼ਕਾਂ ਨੂੰ ਜੋ ਆਪਣੇ ਦੇਖ ਰਹੇ ਨੇ?
ਸਾਰੀ ਗੱਲ ਦੱਸਾਂਗੇ ਜੀ।
ਹਾਂਜੀ।
ਮੇਰਾ ਨਾਮ ਹੈ ਜੀ ਭਰਪੂਰ ਸਿੰਘ ਧਾਲੀਵਾਲ, ਪਿੰਡ ਮਹਿਮੂਦਪੁਰ, ਜ਼ਿਲ੍ਹਾ ਕੈਥਲ, ਤਹਿਸੀਲ ਗੂਹਲਾ
ਤੇ ਹਰਿਆਣਾ।
ਮੇਰੀ ਜ਼ਮੀਨ ਨਹਿਰ ਦੇ ਵਿੱਚ ਆਈ ਸੀ ਜੀ।
ਠੀਕ।
ਜਿਹਦੇ ਵਿੱਚ ਕਿ ਪਟਵਾਰੀ ਨੇ ਡਬਲ ਐਂਟਰੀ ਕਰਤੀ ਜੀ।
ਠੀਕ।
ਉਹਨਾਂ ਦੇ ਖੇਤ ਦੀ ਐਂਟਰੀ ਕੀਤੀ ਨਹੀਂ, ਸਾਡੇ 'ਚ ਡਬਲ ਐਂਟਰੀ ਕਰਤੀ ਜੀ। ਡਬਲ ਐਂਟਰੀ ਕਰਕੇ ਜਿੰਨੀ ਜ਼ਮੀਨ ਨਹਿਰ ਦੇ ਵਿੱਚ ਆਈ ਹੈ ਸਾਡੀ, 30 ਕਨਾਲਾਂ 14 ਮਰਲੇ ਜ਼ਮੀਨ ਦੋਨੇ ਘਰਾਂ ਦੀ ਆਈ ਹੈ ਜੀ। ਮੇਵਾ ਸਿੰਘ ਨੰਬਰਦਾਰ ਤੇ ਭਰਪੂਰ ਸਿੰਘ ਦੀ ਜੀ, ਸਾਡੇ ਸਾਰੇ ਪਰਿਵਾਰ ਦੀ ਜੀ।
ਠੀਕ ਹੈ।
ਹਾਂਜੀ, ਉਹਨਾਂ ਨੇ ਕੀ ਕੀਤਾ ਜੀ, 30 ਕਨਾਲਾਂ 14 ਮਰਲੇ ਜ਼ਮੀਨ ਵੀ ਸਾਡੀ ਪਾਤੀ, 17 ਕਨਾਲਾਂ 6 ਮਰਲੇ ਜ਼ਮੀਨ ਉਹਨਾਂ ਦੇ ਨਾਂ ਲੱਗ ਗਈ ਜੀ। ਪੇਮੈਂਟ ਵੀ ਉਹ ਲੈ ਗਏ ਜੀ, 67 ਕਨਾਲਾਂ 19 ਮਰਲਿਆਂ ਦੀ ਪੇਮੈਂਟ ਲੈ ਗਏ ਜੀ।
ਠੀਕ ਹੈ ਜੀ।
67 ਕਨਾਲਾਂ 19 ਮਰਲੇ ਦੀ ਪੇਮੈਂਟ ਲੈ ਗਏ, 79 ਕਨਾਲਾਂ 7 ਮਰਲੇ ਜ਼ਮੀਨ ਅੱਜ ਬਾਹਰ ਹੈ ਨੇ ਅੱਜ ਵੀ।
ਠੀਕ ਹੈ।
ਵੀ ਇੰਨਾ ਧੱਕਾ ਤਾਂ ਮੈਂ ਅੱਜ ਤੱਕ ਦੁਨੀਆ 'ਚ ਦੇਖਿਆ ਨਹੀਂ, ਮੇਰੀ ਵੀ ਉਮਰ 70 ਸਾਲ ਦੀ ਹੋ ਗਈ।
ਠੀਕ ਹੈ ਜੀ।
ਪਹਿਲਾਂ ਅਸੀਂ ਕੇਸ ਪਾਇਆ ਜੀ ਕਾਲੜਾ ਵਕੀਲ ਕੋਲੇ। ਕਾਲੜੇ ਵਕੀਲ ਨੇ 2-3 ਸਾਲ ਚਾਰ ਚਲਾ ਕੇ ਉਸ ਤੋਂ ਬਾਅਦ 'ਚ ਕੇਸ ਵਾਪਸ ਲੈ ਲਿਆ ਜੀ।
ਕਿ ਕਿੱਥੇ ਪਾਇਆ ਸੀ ਆਪਣਾ, ਤਹਿਸੀਲ 'ਚ ਹੀ?
ਹਾਂਜੀ, ਸਿਵਲ ਕੋਰਟ ਗੂਹਲਾ ਜੀ।
ਠੀਕ ਹੈ ਜੀ।
ਹਾਂਜੀ, ਉਹਨੇ ਵਾਪਸ ਲੈ ਲਿਆ ਜੀ। ਉਸ ਤੋਂ ਬਾਅਦ 2-3 ਮਹੀਨੇ ਬਾਅਦ ਗੁਰਦੇਵ ਸਿੰਘ ਵਕੀਲ ਨੇ ਪਾਇਆ ਜੀ। ਗੁਰਦੇਵ ਸਿੰਘ ਵਕੀਲ ਨੇ ਮੈਨੂੰ ਸਪੈਸ਼ਲ ਕਹਿਤਾ ਵੀ ਤੇਰੇ ਹੱਕ 'ਚ ਹੋਊਗਾ ਸਾਰਾ ਕੁਝ। ਮੈਂ ਸਾਰਾ ਕੁਝ ਪੜ੍ਹ ਲਿਆ, ਬਹੁਤ ਵਧੀਆ ਉਹਨੇ ਕੇਸ ਲਿਖਿਆ। ਪਰ ਉਸ ਤੋਂ ਬਾਅਦ 'ਚ ਉਹਨੂੰ ਵੀ ਪਤਾ ਨਹੀਂ ਕੀ ਬਿਮਾਰੀ ਹੋਈ ਹੈ ਜੀ। ਹੁਣ ਉਹ ਇਸ ਟਾਈਮ ਤਾਂ ਗੁਜ਼ਰ ਚੁੱਕਿਆ ਜੀ।
ਠੀਕ ਹੈ ਜੀ।
ਦੂਸਰੇ ਵਕੀਲ ਨੂੰ ਵੀ, ਜਿਹਨੂੰ ਅਸੀਂ ਕਿਸੇ ਨੂੰ ਵੀ ਅਸੀਂ ਕੇਸ ਦਿੰਦੇ ਹਾਂ, ਉਹ ਕਹਿੰਦੇ ਵੀ ਮਹਿਕਮੇ ਦੇ ਖਿਲਾਫ ਹੈ, ਨਹਿਰ ਮਹਿਕਮੇ ਦੇ ਖਿਲਾਫ ਹੈ, ਮਾਲ ਮਹਿਕਮੇ ਦੇ ਖਿਲਾਫ ਹੈ, ਵਿੱਚ ਅੱਧੀ ਪੰਚਾਇਤ ਵੀ ਸਾਡੇ ਖਿਲਾਫ ਹੈ ਜੀ। ਸਾਡੀ ਤਾਂ ਇਹੀ ਮੰਗ ਹੈ ਵੀ ਦੇਖ ਕੇ ਇਹਨੂੰ ਦਰੁਸਤ ਕੀਤਾ ਜਾਵੇ ਜੀ।
ਅੱਛਾ ਜੀ।
ਹਾਂਜੀ, ਇਹ ਸਾਡੀ ਮੰਗ ਹੈ ਜੀ।
ਹਾਂਜੀ, ਇਸ ਵਕਤ ਜੋ ਮੇਨ ਮੁੱਦਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਨ ਮੁੱਦਾ ਤਾਂ ਇਸ ਤਰ੍ਹਾਂ ਜੀ, ਹੁਣ ਜਦੋਂ ਉਹ ਦਰੁਸਤ ਕਰਨਗੇ, ਜੇ ਤਾਂ ਉਹਨਾਂ ਨੇ ਸ਼ੀਸ਼ੇ ਮੁਤਾਬਕ ਜ਼ਮੀਨ ਕੱਟੀ ਹੋਈ ਹੋਵੇ, ਫਿਰ ਤਾਂ ਸਾਨੂੰ ਸਮਝ ਆਵੇ ਜੀ। ਉਹ ਜੋ ਉਹਨੇ ਜੋ ਜੀ ਕੀਤਾ ਉਹਨੇ ਉਹ ਕਰ ਲਿਆ। 2002 ਦੀ ਜਮਾਬੰਦੀ ਸੀ ਜਿਹੜੀ, ਉਹਦੇ 'ਚ ਜ਼ਮੀਨ ਸੀ ਸਾਡੀ 148 ਕਨਾਲਾਂ 8 ਮਰਲੇ ਸਾਂਝੀ, ਜਿਹਦੇ ਵਿੱਚ ਕਿ 83 ਕਨਾਲਾਂ 17 ਮਰਲੇ ਮੇਵਾ ਸਿੰਘ ਦੀ ਸੀ, 64 11 ਸਾਡੀ ਸੀ ਜੀ। ਉਹਨੇ ਉਸ ਜਮਾਬੰਦੀ ਦੇ ਵਿੱਚ 2002-3 ਦੀ ਜਮਾਬੰਦੀ ਦੇ ਵਿੱਚ 1 ਕਿੱਲਾ ਜ਼ਮੀਨ ਵਧਾ ਤੀ ਜੀ।